ਕਿਆ ਮਲ ਧੋਈਐ, ਗੁਣਹਿ ਹਾਰ ਪਰੋਇ, ਕਿਸ ਕਉ ਰੋਈਐ। ਵਿਚਾਰ ਮਾਰੈ ਧਰਮ ਧਿਆਨੀ, ਸਾਚ ਸਾਚੇ ਪਾਵੈ। ਦਿਨ ਹਰਖ ਸਾਚਾ, ਦੂਖ ਕਿਲਵਿਖ ਪਰਹਰੇ।
ਸਭ ਤੋਂ ਪਹਿਲਾਂ ਤੇ ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ
ਥੱਲੇ ਕਰੋ ਯਾਰ ਮਾਈਕ।
ਕਿ ਬਹੁਤ ਵੱਡੀ ਕਿਰਪਾ ਜਿਹੜੀ ਹੈ ਗੁਰੂ ਰਾਮਦਾਸ ਜੀ ਮਹਾਰਾਜ ਦੀ ਹੋਈ ਹੈ ਕਿ ਦਾਸ ਨੂੰ ਮੇਰੇ ਆਪਣੇ ਜੱਦੀ ਜ਼ਿਲ੍ਹਾ ਗੁਰਦਾਸਪੁਰ ਤੋਂ ਲੋਕ ਸਭਾ ਦੀ ਜਿਹੜੀ ਸੀਟ ਹੈ, ਉਹਦਾ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ।
ਥੱਲੇ ਕਰ ਮਾਈਕ। ਬੱਬੂ ਤੇਰਾ ਮੈਂ
ਮੈਂ ਗੁਰੂ ਰਾਮਦਾਸ ਜੀ ਦਾ ਉਹਨਾਂ ਦੇ ਦਰ ਤੇ ਅੱਜ ਸ਼ੁਕਰਾਨਾ ਕਰਨ ਵਾਸਤੇ ਵੀ, ਅੱਜ ਹਲਕੇ 'ਚ ਜਾਣਾ, ਆਗਿਆ ਲੈਣ ਵਾਸਤੇ ਵੀ ਅੱਜ ਪਰਿਵਾਰ ਤੇ ਸਾਰੇ ਸਾਥੀਆਂ ਸਮੇਤ ਹਾਜ਼ਰ ਹੋਇਆ।
ਸਾਹਮਣੇ ਦੇਖੋ। ਥੱਲੇ ਕਰ ਲਓ ਯਾਰ ਮਾਈਕ।
ਦੂਜਾ, ਮੈਂ ਪਾਰਟੀ ਦੇ ਪ੍ਰਧਾਨ ਸਾਹਿਬ ਦਾ ਵੀ, ਸਾਰੀ ਹਾਈ ਕਮਾਂਡ ਦਾ, ਸਾਰੇ ਆਪਣੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਕਿ ਮੇਰੇ ਉੱਤੇ ਬਹੁਤ ਵੱਡਾ ਭਰੋਸਾ, ਕਿਉਂਕਿ ਜਦੋਂ ਪਾਰਲੀਮੈਂਟ ਦਾ ਕਿਸੇ ਨੂੰ ਕੈਂਡੀਡੇਟ ਬਣਾਉਣਾ ਹੁੰਦਾ ਤੇ ਪਾਰਟੀ ਵਾਸਤੇ ਸਿਲੈਕਸ਼ਨ ਕਰਨੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੈ।
ਯਾਰ ਉਹ ਤੇਰਾ ਲੱਗਦਾ ਪਿਆ।
ਇਸ ਕਰਕੇ ਵੱਡਾ ਭਰੋਸਾ ਪਾਰਟੀ ਨੇ ਮੇਰੇ ਤੇ ਜਤਾਇਆ, ਉਹਦੇ ਵਾਸਤੇ ਪਾਰਟੀ ਦਾ ਵੀ ਸ਼ੁਕਰਾਨਾ ਕਰਦਾ।
ਬੀਜੇਪੀ ਨਾਲੋਂ ਵੱਖ ਹੋ ਕੇ ਆਪਾਂ ਪਹਿਲੀ ਵਾਰੀ ਜਿਹੜੀ ਹੈਗੀ ਆ ਪਾਰਲੀਮੈਂਟ ਦੀਆਂ ਚੋਣਾਂ ਲੜਨ ਜਾ ਰਹੇ ਹਾਂ, ਕਿੱਦਾਂ ਮੰਨਦੇ ਆ?
ਨਹੀਂ, ਵੈਸੇ ਤੇ ਵਿਧਾਨ ਸਭਾ ਦੀਆਂ ਵੀ ਵੱਖਰੀਆਂ ਲੜੀਆਂ ਸੀ, ਪਰ ਹੁਣ ਪਾਰਲੀਮੈਂਟ ਪਾਰਲੀਮੈਂਟ ਜਿਹੜੀ ਹੈ ਉਹ ਪਹਿਲੀ ਵਾਰੀ ਲੜ।
ਪਰ ਉਹਦੇ 'ਚ ਖਾਸ ਜਿੱਤ ਹਾਸਲ ਨਹੀਂ ਹੋਈ ਸਾਨੂੰ।
ਦੇਖੋ, ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਲੰਬਾ ਸਮਾਂ ਸਾਡਾ ਸਾਥ ਹੈ। ਦੋ ਅਲੱਗ-ਅਲੱਗ ਪਾਰਟੀਆਂ, ਪਰ ਮਿਨੀਮਮ ਕਾਮਨ ਪ੍ਰੋਗਰਾਮ ਦੇ ਤਹਿਤ ਰਲ ਕੇ ਅਸੀਂ ਲੰਬਾ ਸਮਾਂ ਪੰਜਾਬ ਦੇ ਵਿੱਚ ਸਰਕਾਰਾਂ ਵੀ ਬਣਾਈਆਂ ਤੇ ਚਲਾਈਆਂ।
ਚੁੱਪ ਕਰੋ ਯਾਰ। ਯਾਰ ਹਮਦਰਦ ਕੇ ਪਾ ਕੇ ਰੱਖ।
ਪਰ ਜਦੋਂ ਖੇਤੀ ਦਾ ਇਸ਼ੂ ਆਇਆ ਸੀ, ਕਿਸਾਨੀ ਦਾ ਇਸ਼ੂ ਆਇਆ ਸੀ, ਤੇ ਕਿਸਾਨੀ ਅੰਦੋਲਨ ਦੇ ਨਾਲ ਅਸੀਂ ਆਪਣੀ ਸਪੋਰਟ ਜਿਹੜੀ ਹੈ ਉਦੋਂ ਕੇਂਦਰ ਤੋਂ ਵਿਡਰਾ ਕੀਤੀ ਸੀ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਕੈਬਨਿਟ ਤੋਂ ਵੀ ਅਸਤੀਫਾ ਦਿੱਤਾ ਸੀ। ਇਸ ਕਰਕੇ ਹੁਣ ਫਿਰ ਗੱਲ ਚੱਲੀ ਸੀ ਸਮਝੌਤੇ ਦੀ, ਪਰ ਸਮਝੌਤਾ ਹਮੇਸ਼ਾ ਉਦੋਂ ਹੁੰਦਾ ਜਦੋਂ ਕੁਝ ਮੁੱਦਿਆਂ ਦੇ ਉੱਤੇ, ਜਿਹੜੇ ਤੁਹਾਡੇ ਮੁੱਦੇ ਨੇ, ਉਹਨਾਂ ਦੇ ਉੱਤੇ ਵੀ ਸਹਿਮਤੀ ਬਣੇ। ਸਾਡੇ ਵਾਸਤੇ ਸਭ ਤੋਂ ਵੱਡਾ ਮੁੱਦਾ ਜਿਹੜਾ ਕਿਸਾਨੀ ਦੀ ਐਮਐਸਪੀ ਗਰੰਟੀ ਦਾ, ਉਹਦੇ ਉੱਤੇ ਜੇ ਸਾਨੂੰ ਕੋਈ ਉਹਦਾ ਹੱਲ ਨਿਕਲਦਾ ਨਜ਼ਰ ਆਉਂਦਾ ਤੇ ਸਮਝੌਤਾ ਹੋ ਸਕਦਾ ਸੀ। ਦੂਜੀ ਗੱਲ ਹੈ ਕਿ ਜਿਹੜੀ ਸਿੱਖਾਂ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਧਾਰਮਿਕ ਦਖਲਅੰਦਾਜ਼ੀ ਹੈ, ਇਹ ਬਹੁਤ ਹੱਦ ਤੱਕ ਵੱਧ ਚੁੱਕੀ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਤੋੜੀ ਗਈ, ਹਰਿਆਣੇ ਦੀ ਵੱਖਰੀ ਕਮੇਟੀ ਬਣਾਈ ਗਈ, ਦਿੱਲੀ ਕਮੇਟੀ ਦੇ ਉੱਤੇ ਚੁਣੀ ਹੋਈ ਕਮੇਟੀ ਦੇ ਉੱਤੇ ਕਬਜ਼ਾ ਕਰ ਲਿਆ ਗਿਆ। ਹਜ਼ੂਰ ਸਾਹਿਬ ਦਾ ਬੋਰਡ ਪਿੱਛੇ ਬਦਲਣ ਦੀ ਕੋਸ਼ਿਸ਼ ਹੋਈ, ਜਿਹੜੀ ਉੱਥੇ ਦੀ ਸੰਗਤ ਨੇ ਵੀ, ਇੱਥੋਂ ਧਾਮੀ ਸਾਹਿਬ ਵੀ ਗਏ, ਮੈਂ ਵੀ ਗਿਆ, ਸਾਰਿਆਂ ਨੇ ਰਲ ਕੇ ਪ੍ਰੋਟੈਸਟ ਕੀਤਾ ਤੇ ਉਹਦੇ ਉੱਤੇ ਰੋਕ ਲੱਗੀ। ਪਟਨਾ ਸਾਹਿਬ ਦਾ ਬੋਰਡ ਜਿਹੜਾ ਉਹਦੇ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਕਰਕੇ ਇਹ ਇਹੋ ਜਿਹੇ ਇਸ਼ੂ ਨੇ ਕਿ ਅਸੀਂ ਇਸ ਗੱਲ ਤੇ ਸਮਝੌਤਾ ਨਹੀਂ ਕਰ ਸਕਦੇ ਕਿ ਸਾਡੀਆਂ ਸਿੱਖ ਸੰਸਥਾਵਾਂ ਜਿਹੜੀਆਂ ਨੇ ਉਹਦੇ ਵਿੱਚ ਕੋਈ ਸਰਕਾਰ ਜਿਹੜੀ ਆ ਉਹ ਦਖਲਅੰਦਾਜ਼ੀ ਕਰੇ। ਇਸੇ ਤਰ੍ਹਾਂ ਹੀ ਜਿਹੜਾ ਇੱਕ ਹਿਊਮਨ ਰਾਈਟਸ ਦਾ ਬੜਾ ਵੱਡਾ ਮਸਲਾ ਬੰਦੀ ਸਿੰਘਾਂ ਦਾ, ਸਾਡਾ ਇਹ ਵਿਚਾਰ ਹੈ, ਅਸੀਂ ਬੜੀ ਵਾਰੀ ਸਰਕਾਰਾਂ ਨੂੰ ਬੇਨਤੀ ਕੀਤੀ ਹੈ ਕਿ ਕਿਸੇ ਵੀ ਧਰਮ ਦਾ ਕੋਈ ਵਿਅਕਤੀ ਹੋਵੇ, ਹਿਊਮਨ ਰਾਈਟਸ ਇਸ ਗੱਲ ਦੀ ਮੰਗ ਕਰਦੇ ਆ ਕਿ ਜੇ ਉਹਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਤੇ ਉਹਨੂੰ ਇੱਕ ਮਿੰਟ ਵੀ ਜੇਲ੍ਹ ਦੇ ਵਿੱਚ ਨਹੀਂ ਰੱਖਿਆ ਜਾਣਾ ਚਾਹੀਦਾ। ਪਰ ਬੰਦੀ ਸਿੰਘਾਂ ਨੇ ਆਪਣੀ ਜਿਹੜੀ ਹੈਗੀ ਸਜ਼ਾ ਤੋਂ ਡਬਲ ਸਜ਼ਾਵਾਂ ਕੱਟ ਲਈਆਂ ਤੇ ਹਾਲੇ ਤੱਕ ਉਹ ਫਾਂਸੀ ਦੀਆਂ ਕਾਲ ਕੋਠੜੀਆਂ ਦੇ ਵਿੱਚ ਬੈਠੇ ਆ, ਜੇਲ੍ਹਾਂ ਦੇ ਵਿੱਚ ਬੈਠੇ ਆ। ਇਸ ਕਰਕੇ ਅਨਾਉਂਸਮੈਂਟ ਵੀ ਹੋਈ ਸੀ ਜਦੋਂ ਸੁਲਤਾਨਪੁਰ ਲੋਧੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਸੀ, ਉਹ ਅਨਾਉਂਸਮੈਂਟ ਵੀ ਫਿਰ ਵਿੱਚ ਹੀ ਰਹਿ ਗਈ। ਇਸ ਕਰਕੇ ਇਸੇ ਤਰ੍ਹਾਂ ਹੀ ਅੱਜ ਦੇਸ਼ ਦਾ ਜੋ ਮਾਹੌਲ ਬਣਿਆ ਕਿ ਅੱਜ ਡੈਮੋਕ੍ਰੇਸੀ ਨੂੰ ਹੌਲੀ ਹੌਲੀ ਖਤਮ ਕੀਤਾ ਜਾ ਰਿਹਾ। ਅੱਜ ਜਿਹੜੀਆਂ ਸੈਂਟਰਲ ਏਜੰਸੀਆਂ ਨੇ ਉਹਨਾਂ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਹ ਦੁਰਵਰਤੋਂ ਹੁੰਦੀ ਹੈ। ਜਿਹੜਾ ਫੈਡਰਲਿਜ਼ਮ ਦਾ ਜਿਹਦੇ ਆਧਾਰ ਦੇ ਉੱਤੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਜਿਹੜਾ ਸੰਵਿਧਾਨ ਸਾਡਾ ਡਰਾਫਟ ਕੀਤਾ ਸੀ, ਅੱਜ ਫੈਡਰਲਿਜ਼ਮ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਖੋਰਾ ਲਾ ਕੇ ਸੂਬਿਆਂ ਦੇ ਜਿਹੜੇ ਹੱਕ ਹੈ ਉਹਨਾਂ ਦੇ ਉੱਤੇ ਡਾਕਾ ਮਾਰਿਆ। ਇਸ ਲਈ ਸਾਡੇ ਕੇਡਰ ਦੀ ਵੀ, ਸਾਡੇ ਲੀਡਰ ਸਾਹਿਬਾਨ ਦੀ ਵੀ ਮੰਗ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਉਹ ਇਤਿਹਾਸਕ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਜਿਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ, ਕਿਉਂਕਿ ਅਸੀਂ ਪੰਜਾਬੀ ਸੂਬੇ ਦੇ ਵੀ ਮੋਰਚੇ ਲਾਏ, ਅਸੀਂ ਪਾਣੀਆਂ ਦੇ ਉੱਤੇ ਵੀ ਸੰਘਰਸ਼ ਕੀਤੇ, ਅਸੀਂ ਐਮਰਜੈਂਸੀ ਦੇ ਖਿਲਾਫ ਵੀ ਜਦੋਂ ਦੇਸ਼ ਦੇ ਵਿੱਚ ਡੈਮੋਕ੍ਰੇਸੀ ਦਾ ਗਲਾ ਘੁੱਟਿਆ ਗਿਆ ਉਹਦੇ ਖਿਲਾਫ ਵੀ ਅਸੀਂ ਡਟ ਕੇ ਸੰਘਰਸ਼ ਕੀਤਾ। ਇਸ ਕਰਕੇ ਸਾਡੇ ਕੇਡਰ ਦੀ, ਪੰਜਾਬ ਦੇ ਲੋਕਾਂ ਦੀ ਇਹ ਆਸ ਸੀ ਕਿ ਜਦੋਂ ਦੇਸ਼ ਦੇ ਵਿੱਚ ਸਾਰੇ ਪਾਸੇ ਹੁਣ ਫਿਰ ਜਮਹੂਰੀਅਤ ਨੂੰ ਖਤਮ ਕੀਤਾ ਜਾ ਰਿਹਾ ਤੇ ਅਕਾਲੀ ਦਲ ਹੁਣ ਇਕੱਲਾ ਰਾਜ ਭਾਗ ਵੱਲ ਨਾ ਦੇਖੇ, ਪਹਿਲਾਂ ਦੇਸ਼ ਦੇ ਵਿੱਚ ਆਵਾਜ਼ ਉਠਾਏ ਤਾਂ ਜੋ ਦੂਜੀਆਂ ਵੀ ਖੇਤਰੀ ਪਾਰਟੀਆਂ ਉੱਠ ਖੜਨ।
ਸਾਨੂੰ ਪੈਰਾਸ਼ੂਟ ਵੱਲੋਂ ਕਿਹਾ ਜਾ ਰਿਹਾ ਪੈਰਾਸ਼ੂਟ ਕੈਂਡੀਡੇਟ ਹੈ ਜੀ, ਕੀ ਹਲਕੇ ਵਾਸਤੇ ਤੁਹਾਡੇ ਵਾਸਤੇ ਹਲਕਾ ਵੀ ਨਵਾਂ, ਪਰ ਉੱਥੇ ਹਲਕੇ ਤੋਂ ਕੋਈ ਕੈਂਡੀਡੇਟ ਲੱਭਾ ਨਹੀਂ।
ਕਿ ਨਵਾਂ ਹਲਕਾ ਤੁਹਾਡੇ ਵਾਸਤੇ?
ਦੇਖੋ, ਜਿਹਨੂੰ ਨਹੀਂ ਪਤਾ ਹੁੰਦਾ ਨਾ ਉਹ ਕਹਿ ਸਕਦਾ, ਪਰ ਮੇਰਾ ਜਨਮ ਉੱਨੀ ਸੌ ਬਾਹਠ ਦੇ ਵਿੱਚ ਪਿੰਡ ਮਾੜੀ ਬੁੱਚਾਂ ਦੇ ਵਿੱਚ ਗੁਰਦਾਸਪੁਰ 'ਚ ਹੀ ਹੋਇਆ ਸੀ।
ਹਾਂਜੀ।
ਦਸਵੀਂ ਤੱਕ ਦੀ ਮੇਰੀ ਪੜ੍ਹਾਈ ਵੀ ਪਿੰਡ ਦੇ ਸਕੂਲ ਦੇ ਉੱਤੇ ਹੀ ਹੈ।
ਫਿਰ ਡਾਕਟਰ ਬਣਨ ਤੋਂ ਬਾਅਦ ਦੁਬਾਰਾ ਰਾਜਨੀਤੀ ਵੀ ਮੈਂ ਗੁਰਦਾਸਪੁਰ ਤੋਂ ਹੀ ਸ਼ੁਰੂ ਕੀਤੀ ਸੀ। ਇੱਕ ਇਲੈਕਸ਼ਨ ਵੀ ਸ਼੍ਰੀ ਹਰਗੋਬਿੰਦਪੁਰ 'ਚ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਉੱਥੇ ਲੜੀ ਸੀ। ਉਸ ਤੋਂ ਬਾਅਦ ਮੈਨੂੰ ਪਾਰਟੀ ਨੇ ਪਾਰਟੀ ਹੈੱਡ ਆਫਿਸ ਦੀ ਤੇ ਨਾਲ ਰੋਪੜ ਦੀ ਸੇਵਾ ਦੇ ਦਿੱਤੀ। ਇਸ ਕਰਕੇ ਬੜੀ ਖੁਸ਼ੀ ਹੈ ਕਿ ਚੌਦਾਂ ਪੰਦਰਾਂ ਸਾਲਾਂ ਬਾਅਦ ਫਿਰ ਆਪਣੇ ਭਰਾਵਾਂ ਦੇ ਵਿੱਚ, ਔਰ ਮੈਂ ਸਾਰੀ ਸਾਡੀ ਗੁਰਦਾਸਪੁਰ ਦੀ ਲੀਡਰਸ਼ਿਪ ਦਾ, ਪੂਰੇ ਲੋਕ ਸਭਾ ਹਲਕੇ ਦੀ, ਉਹਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਜਿਹੜੀ ਹੈ ਇੱਕ ਜ਼ਬਾਨ ਦੇ ਵਿੱਚ ਸਾਂਝੇ ਤੌਰ ਤੇ ਪ੍ਰਧਾਨ ਸਾਹਿਬ ਨੂੰ ਜਿਹੜੀ ਹੈ ਬੇਨਤੀ ਕੀਤੀ ਕਿ ਡਾਕਟਰ ਚੀਮਾ ਨੂੰ ਇੱਥੇ ਭੇਜੋ। ਮੈਂ ਤਾਂ ਆਪ ਮੈਂ ਤਾਂ ਆਪ ਉਹਨਾਂ ਨੂੰ ਫੋਨ ਕਰਕੇ ਬੇਨਤੀ ਕੀਤੀ ਸੀ, ਕਿਉਂਕਿ ਸਾਰੇ ਜਿੰਨੇ ਉੱਥੇ ਜਰਨੈਲ ਨੇ, ਅਸੀਂ ਤਕਰੀਬਨ ਲੰਬੇ ਸਮੇਂ ਤੋਂ ਇਕੱਠੇ ਰਾਜਨੀਤੀ ਦੇ ਵਿੱਚ ਆ। ਮੈਂ ਚਾਹੁੰਦਾ ਸੀ ਕਿ ਉਹਨਾਂ ਚੋਂ ਕੋਈ ਲੜੇ, ਪਰ ਉਹਨਾਂ ਦਾ ਵੀ ਮੈਨੂੰ ਹੁਕਮ ਇਹੀ ਆਇਆ ਕਿ ਨਹੀਂ ਭਾਈ, ਤੂੰ ਆ, ਆਪਣੇ ਜ਼ਿਲ੍ਹੇ ਦੇ ਵਿੱਚ ਇਸ ਵਾਰੀ ਇਲੈਕਸ਼ਨ ਲੜਨੀ ਹੈ।
ਅੱਗੇ ਪੰਜਾਬ।